ਨੈੱਟ ਤੋਂ ਦੇਖ ਕੇ ਉਹ ਮੰਤਰ ਪੜ੍ਹਨਾ ਸ਼ੁਰੂ ਕਰਤਾ, ਫਿਰ ਉਹ ਮੰਤਰ ਪੜ੍ਹਨਾ। ਮੂਲ ਮੰਤਰ ਤੋਂ ਉੱਪਰ ਕੋਈ ਮੰਤਰ ਨਹੀਂ ਹੈ, ਇਹ ਜੜ ਮੰਤਰ ਹੈ ਸਾਧ ਸੰਗਤ। ਜਿਹਨੇ ਮੂਲ ਮੰਤਰ ਦਾ ਜਾਪ ਸ਼ੁਰੂ ਕਰਤਾ ਨਾ, ਉਹਨੂੰ ਤਾਂ ਫਿਰ ਘਾਟ ਹੀ ਨਹੀਂ ਰਹਿੰਦੀ ਕੋਈ। ਗੱਜ ਕੇ ਆਖੋ ਸਤਨਾਮ
ਸ੍ਰੀ waheguru.
ਕੋਈ ਘਾਟ ਨਹੀਂ ਰਹਿੰਦੀ। waheguru ਤੁਸੀਂ ਜਪਣਾ ਸ਼ੁਰੂ ਕਰ ਦਿਓ। ਬਾਕੀ ਵੀ ਮੰਤਰ ਜਿਨ੍ਹਾਂ ਨੇ ਜਪੇ ਨੇ, ਕਈ ਕਈ ਮਹੀਨੇ ਸਾਲ ਹੋ ਗਏ, ਫਲ ਨਹੀਂ ਮਿਲਿਆ। ਇੱਕ ਵਾਰੀ waheguru ਤੁਸੀਂ ਗੁਰੂ ਨਾਨਕ ਸਾਹਿਬ ਦਾ ਓਟ ਆਸਰਾ ਲੈ ਕੇ ਨਾ waheguru ਜਪਣਾ ਸ਼ੁਰੂ ਕਰੋ। ਚਾਰੇ ਯੁੱਗਾਂ ਦੇ ਇੱਕ ਇੱਕ ਅੱਖਰ ਲੈ ਕੇ ਭਾਈ ਗੁਰਦਾਸ ਜੀ ਦੱਸਦੇ, ਕਹਿੰਦੇ ਇਹ ਕੋਈ ਛੋਟਾ ਮੋਟਾ ਸ਼ਬਦ ਨਹੀਂ ਹੈ।